ਸੀ ਆਪਾਂ ਨਗਰ ਕੀਰਤਨ ਤੇ ਵੀ ਕਰਨੀ ਹੈ, ਕਿਉਂਕਿ ਜਿਹੜਾ ਇਨੀਸ਼ੀਅਲ ਕਮੈਂਟ ਸਾਡੇ ਬੰਦਿਆਂ ਦੀ ਤਰਫ ਤੋਂ ਆਉਣਾ ਸ਼ੁਰੂ ਹੋਇਆ, ਔਰ ਖਾਸ ਤੌਰ ਤੇ ਕੁਝ ਉਹਨਾਂ ਬੰਦਿਆਂ ਤੋਂ ਜਿਹੜੇ ਗੁਰਦੁਆਰਿਆਂ ਦੇ ਪ੍ਰਬੰਧ ਵਿੱਚ ਵੀ ਹੈਗੇ ਨੇ, ਗੁਰੂ ਘਰਾਂ ਦੇ ਨਾਲ ਵੀ ਜੁੜੇ ਹੋਏ ਨੇ, ਔਰ ਜਾਂ ਕਮਿਊਨਿਟੀ ਦੇ ਇਹਨਾਂ ਗੁਰੂ ਘਰਾਂ 'ਚ ਜਾਂ ਆਰਗੇਨਾਈਜ਼ਾਂ ਆਰਗੇਨਾਈਜੇਸ਼ਨਾਂ ਦੇ ਵਿੱਚ ਇਨਫਲੂਐਂਸ ਰੱਖਦੇ ਨੇ, ਉਹਨਾਂ ਦੀ ਤਰਫ ਤੋਂ ਇੱਕ ਇਨੀਸ਼ੀਅਲ ਕਮੈਂਟ ਵੀ ਮੈਂ ਦੇਖਿਆ ਕਿ ਕਿ ਉਹ ਸੜਕਾਂ ਤੇ ਕੀ ਕਰਦੇ ਸੀਗੇ, ਉਹ ਨਗਰ ਕੀਰਤਨ ਕੱਢਣ ਦੀ ਕੀ ਲੋੜ ਆ, ਹਨਾ?
ਹੂੰ ਮੈਂ
ਇੱਥੇ ਅ, ਆਸਟ੍ਰੇਲੀਆ ਦੇ ਵਿੱਚ ਤੁਸੀਂ ਦੇਖਿਆ ਹੋਣਾ ਤਕਰੀਬਨ ਨਗਰ ਕੀਰਤਨ ਨਾ ਦੇ ਬਰਾਬਰ ਹੀ ਹੁੰਦੇ ਆ, ਬਹੁਤ ਘੱਟ ਹੈ। ਮੈਲਬਨ ਦੇ ਵਿੱਚ ਲਾਸਟ ਨਗਰ ਕੀਰਤਨ ਮੈਨੂੰ ਵੱਡਾ ਜਿਹੜਾ ਯਾਦ ਹੈ, ਸਿਟੀ ਵਿੱਚ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪੰਜਾਹਵੇਂ ਪ੍ਰਕਾਸ਼ ਗੁਰਪੁਰਬ ਦੇ ਉੱਤੇ ਕੱਢਿਆ ਸੀਗਾ। ਉਹ ਤੋਂ ਬਾਅਦ ਮੈਂ ਲਗਾਤਾਰ ਇੱਥੇ ਗੁਰਦੁਆਰਿਆਂ ਨਾਲ, ਜਿਹੜੀ ਕੌਂਸਲਾਂ ਦੇ ਨਾਲ ਕਰਦਾ ਹਾਂ, ਜਿਹੜੀਆਂ ਵੱਡੀਆਂ ਕੌਂਸਲਾਂ ਬਣੀਆਂ ਨੇ, ਕਿ ਬਈ ਆਪਾਂ ਨਗਰ ਕੀਰਤਨ ਕੱਢਣੇ ਚਾਹੀਦੇ ਆ, ਬਟ ਵਿਜ਼ਨ ਹੀ ਨਹੀਂ ਹੈਗਾ। ਸਾਰੇ ਕਹਿੰਦੇ ਆ ਯਾਰ ਸੜਕਾਂ ਬਲੌਕ ਕਰਾਂਗੇ, ਇਹ ਕਰਾਂਗੇ, ਜਦਕਿ ਸੰਗਤ ਚਾਹੁੰਦੀ ਹੈ ਨਗਰ ਕੀਰਤਨ ਕੱਢੇ ਜਾਣ। ਨਗਰ ਕੀਰਤਨ ਜਿਹੜਾ ਨਿਊਜ਼ੀਲੈਂਡ ਵਾਲਾ ਵੀ ਕੱਢਿਆ ਗਿਆ ਆ, that was with the proper permission from the authorities.
ਹੂੰ
ਉਹਨਾਂ ਦੇ ਵਿੱਚ ਜਿਹੜੇ ਕਾਉਂਸਲਰਸ ਨੇ, ਅਬ ਔਰ ਆਪਾਂ ਦੇਖਦੇ ਹਾਂ ਬਾਹਰਲੇ ਨਗਰ ਕੀਰਤਨ, ਈਵਨ ਆਸਟ੍ਰੇਲੀਆ ਦੇ ਵੀ ਜਿਹੜੇ ਪਾਸਟ ਵਿੱਚ ਹੋਏ ਆ, ਪ੍ਰੀਮੀਅਰ, ਪ੍ਰਾਈਮ ਮਿਨਿਸਟਰ ਤੱਕ ਬੰਦਿਆਂ ਨੇ ਵੀ ਸ਼ਮੂਲੀਅਤ ਕੀਤੀ ਆ, ਪੋਲੀਟੀਸ਼ੀਅਨ ਉਹ ਤੋਂ ਸ਼ਮੂਲੀਅਤ ਕਰਦੇ ਆ। They are done in very well organized way according to the local legal ਜਿਹੜੀਆਂ ਅਥਾਰਟੀਜ਼ ਦੇ ਪਰਮਿਸ਼ਨਸ ਹੁੰਦੀਆਂ ਨੇ, ਲਾਅ ਨੂੰ ਮੋਹਰੇ ਰੱਖ ਕੇ ਜਿਹੜੇ ਆ ਉਹ ਨਗਰ ਕੀਰਤਨ ਰੱਖੇ ਜਾਂਦੇ, ਇਹਨਾਂ ਤੋਂ ਬਾਹਰ ਨਹੀਂ ਕੀਤੇ ਜਾਂਦੇ। ਲੋਕਲ ਕਲਚਰ ਦਾ ਧਿਆਨ ਰੱਖ ਕੇ ਸਭ ਕੁਝ ਕੀਤਾ ਜਾਂਦਾ, ਪਰਮਿਸ਼ਨਸ ਲਈ ਜਾਂਦੀਆਂ ਨੇ, ਉਹਦੇ ਵਿੱਚ ਆਰਗੇਨਾਈਜ਼ ਕੀਤਾ ਜਾਂਦਾ। ਡਿਸਟਰਬੈਂਸ ਥੋੜ੍ਹੀ ਬਹੁਤ ਚਲੋ ਹੁੰਦੀ ਹੈ, but that was done according to the law of the land. But ਅੱਜ ਜਦੋਂ ਸਾਡੇ ਬੰਦੇ ਹੀ ਇਨਸਿਕਿਉਰ ਹੋ ਕੇ ਕਹਿ ਦਿੰਦੇ ਨੇ ਕਿ ਬਈ ਨਹੀਂ ਜੀ, ਨਹੀਂ ਕੱਢਣੇ ਚਾਹੀਦੇ, ਕੀ ਖੱਟਿਆ, ਔਰ ਕਈ ਬੰਦਿਆਂ ਤੋਂ ਵੀਡੀਓ ਵੀ ਪਵਾ ਦਿੰਦੇ ਨੇ। ਇਨ- ਇਹ ਇਹ- ਇਹਨੂੰ ਤੁਸੀਂ ਕੀ ਕਹਿੰਦੇ, ਇਹ ਸੈਲਫ ਹੇਟ ਆ ਜਾਂ ਸੈਲਫ ਇਨਸਿਕਿਉਰਿਟੀ ਹੈ, ਕਿਸ ਤਰੀਕੇ ਦੀ ਚੀਜ਼ ਹੈ ਇਹ?
ਇਹ ਬੇਸਿਕਲੀ ਜਿਹੜਾ ਜਿਹੜਾ ਪ੍ਰੋਬਲਮ ਬ੍ਰਾਇਨ ਤਮਾਕੀ ਨੂੰ ਆ ਕਿ he is basically he is insecure person, ਇਹ ਇਹਨਾਂ ਨੂੰ ਵੀ ਹੋਣਾ ਪਿਆ ਆ, ਹਨਾ?
ਹਾਂ ਹਾਂ
because ਇਹ ਜਿਹੜੀ ਤੁਹਾਡੀ ਕਮਿਊਨਿਟੀ ਦੀ, ਸਾਨੂੰ ਪਤਾ ਗੁਰਮਤਿ ਅਨੁਸਾਰ ਅਸੀਂ ਨਗਰ ਕੀਰਤਨ ਇੰਪਰੂਵ ਕਰ ਸਕਦੇ ਹਾਂ, ਹਨਾ?
ਹੂੰ
ਜਿੱਥੇ ਉੱਥੇ ਜ਼ਿਆਦਾ ਪ- ਅਹ ਬਾਣੀ ਤੇ ਜ਼ਿਆਦਾ ਐਜੂਕੇਸ਼ਨ ਲਿਆ ਸਕਦੇ ਹਾਂ, ਇਹ ਇੱਕ ਵੱਖਰਾ ਟੌਪਿਕ ਆ।
ਹੂੰ ਹੂੰ
ਪਰ ਕਮਿਊਨਿਟੀ ਤੌਰ ਤੇ ਜਿਹੜਾ ਨਗਰ ਕੀਰਤਨ ਆ, ਇਹ ਇੱਕ ਇਹ ਸਟਰੈਂਥ ਦਾ, ਤੁਹਾਡੀ community strength and community ability ਦਾ ਇਹ ਇੱਕ ਐਡਵਰਟਾਈਜ਼ਮੈਂਟ ਹੈ, ਹੈਨਾ?
ਹੂੰ
ਐਂਡ ਜਦੋਂ ਤੁਸੀਂ ਦੇਖੋ, for example, the biggest nagar kirtan in the world is probably Yuba City in California, ਹੈ ਨਾ?
And Toronto March, ਨਹੀਂ, Surrey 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 March, Surrey March I think.
You look at Toronto, you ਹੈ ਨਾ? And ਉੱਥੇ ਕੀ ਹੁੰਦਾ ਹੈ, ਐਵਰੀ ਪੋਲੀਟੀਸ਼ੀਅਨ ਡੈਸਪਰੇਟ ਹੁੰਦਾ ਅਸੀਂ ਸਟੇਜਾਂ ਤੇ ਬੋਲੀਏ, ਹੈ ਨਾ?
ਹੂੰ
ਹੁਣ ਜਦੋਂ ਤੁਸੀਂ ਕੈਨੇਡਾ 'ਚ ਦੇਖੋ, going back in the seventies and the sixties, Canada ਦੇ ਵਿੱਚ ਇੱਥੇ ਨਾਲੋਂ ਕਈ ਗੁਣਾ ਜ਼ਿਆਦਾ ਰੇਸਿਜ਼ਮ ਸੀਗੀ,
ਹੂੰ
ਤੁਸੀਂ ਸਾਰਾ ਦੇਖੋ ਉੱਥੇ, ਭਾਵੇਂ ਮੇਵਾ ਸਿੰਘ ਦੀ ਸਟੋਰੀਆਂ ਤੁਸੀਂ ਦੇਖੋ, ਜੋ ਉਦੋਂ ਸਾਰਾ ਹਿਸਟਰੀ, because ਉਹ ਪੁਰਾਣਾ ਰੂਟ ਸੀਗਾ ਮਾਈਗ੍ਰੇਸ਼ਨ ਦਾ, ਹੈ ਨਾ, from Punjab to Calcutta, Calcutta Singapore, Singapore Hong Kong, Hong Kong to Vancouver, Vancouver to San Francisco, ਹੈ ਨਾ?
ਹੂੰ ਇਹ ਅਰਲੀ ਨਾਈਨਟੀਜ਼ ਦੀ ਗੱਲ ਕਰੋ।
ਯਾ, ਸੋ ਉੱਥੇ ਰੇਸਿਜ਼ਮ ਬਹੁਤ ਸੀਗਾ। ਫਿਰ ਜਦੋਂ ਕਮਿਊਨਿਟੀ ਨੇ ਐਜ਼ ਕਮਿਊਨਿਟੀ ਮੈਚੁਰ ਹੁੰਦੀ ਆ, ਕਮਿਊਨਿਟੀ ਰਿਅਲਾਈਜ਼ ਕਰਦੇ ਆ, ਜੇ ਅਸੀਂ ਕੋਈ ਚੀਜ਼ ਅਚੀਵ ਕਰਨੀ ਇਸ ਕੰਟਰੀ ਤੋਂ, ਅਸੀਂ ਇੱਥੇ ਦੇ ਪੋਲੀਟੀਸ਼ੀਅਨਸ ਨੂੰ ਦਿਖਾਲਣ ਦੀ ਲੋੜ ਆ ਕਿ ਸਾਡੀ ਸਟਰੈਂਥ ਕੀ ਆ, ਹਨਾ?
ਹੂੰ
ਐਂਡ ਜੇ ਤੁਸੀਂ ਲੋਕਲ ਤੌਰ ਤੇ ਕਾਉਂਸਲਾਂ ਦੇ ਵਿੱਚ ਤੁਸੀਂ ਕੋਈ ਚੀਜ਼ ਲੈਣੀ ਆ, the Nagar Kirtan is your one time ਤੁਸੀਂ ਦਿਖਾ ਸਕਦੇ ਹੋ ਉਹਨਾਂ ਸਾਰਿਆਂ ਨੂੰ ਕਿ ਸਾਨੂੰ ਸੀਰੀਅਸਲੀ ਟੇਕ ਕਰੋ, because ਆ ਸਾਡੇ ਤੁਸੀਂ ਇੱਕ ਡੈਮੋਕ੍ਰੈਟਿਕ ਕੰਟਰੀ ਆ and this is our vote bank, ਹਨਾ?
ਹੂੰ
ਐਂਡ ਜਿੱਦਾਂ ਜਿੱਦਾਂ ਤੁਸੀਂ ਇਲਾਕੇ ਸਾਂਭਣ ਲੱਗਪੋਗੇ, because ਹਜੇ ਤੁਸੀਂ ਇਮੈਚੁਰਿਟੀ ਫੇਜ਼ ਦੇ ਵਿੱਚ, and don't take this wrong way, ਇਹਨੂੰ ਆਫੈਂਸ ਨਾ ਹੋ, ਪਰ ਇਹ ਨਾਰਮਲ ਹੁੰਦਾ ਆ in every migration journey, because ਤੁਸੀਂ ਇਕਨੋਮਿਕਲੀ ਮੋਬਾਈਲ ਆ।
ਹੂੰ
ਇਹਦਾ ਮਤਲਬ ਜਿੱਥੇ ਤੁਹਾਨੂੰ ਓਪਰਚਿਊਨਿਟੀ ਮਿਲਦੀ, ਜਿੱਥੇ ਤੁਹਾਨੂੰ ਜੌਬਾਂ ਮਿਲ ਗਈਆਂ, ਉੱਥੇ ਤੁਸੀਂ ਘਰ ਲਈ ਜਾਂਦੇ ਆ, ਹਨਾ?
ਹੂੰ
ਬਾਅਦ ਚ ਤੁਹਾਡੇ ਕੋਲ ਡਿਸਪੋਜ਼ੇਬਲ ਇਨਕਮ ਹੋਰ ਹੋ ਜਾਣੀ ਆ, ਤੁਹਾਡੇ ਘਰ ਫ੍ਰੀ ਹੋ ਜਾਣੇ ਆ, ਐਂਡ ਫੇਰ ਤੁਸੀਂ ਇਲਾਕਾ ਸਾਂਭਣ ਦੀ ਕੋਸ਼ਿਸ਼ ਕਰਨੀ ਆ, Because ਜਦੋਂ ਤੁਸੀਂ ਇਲਾਕਾ ਸਾਂਭਦੇ ਆ, ਉੱਥੇ ਫਿਰ ਤੁਹਾਡੀ ਕਮਿਊਨਿਟੀ ਇਨਫਰਾਸਟ੍ਰਕਚਰ ਬਣਦੀ ਆ।
ਹੂੰ।
ਉੱਥੇ ਤੁਹਾਡੇ ਨਰਸਰੀ ਸਕੂਲਸ, ਤੁਹਾਡੇ ਡਾਕਟਰ ਸਰਜਰੀਜ਼, ਤੁਹਾਡੇ ਖਾਲਸਾ ਸਕੂਲਸ, ਤੁਹਾਡੇ ਗੁਰਦੁਆਰਾ ਫੈਸਿਲਿਟੀਜ਼, ਤੁਹਾਡੀ ਸਪੋਰਟਸ ਫੈਸਿਲਿਟੀਜ਼, ਸਾਰਾ ਕੁਝ ਇਹ ਨੈਚੁਰਲ ਹੁੰਦਾ ਸਾਰੀ ਕਮਿਊਨਿਟੀਆਂ ਦੇ ਵਿੱਚ। ਉਹ ਬਾਅਦ ਚ ਇਲਾਕਾ ਸਾਂਭਦੇ ਆ।